ਭਗਤ ਕਬੀਰ ਨੂੰ ਇੱਕ ਜੋਗੀ ਨੇ ਕਿਹਾ, ਇੰਜ ਲੱਗਦਾ ਹੈ ਤੂੰ ਕੋਈ ਨਸ਼ਾ ਕਰਦਾ ਹੈ। ਕਬੀਰ ਕਹਿੰਦੇ ਨੇ, ਹਾਂ, ਕਰਦਾ। ਕਿਹੜਾ ਨਸ਼ਾ ਕਰਦਾ ਹੈ? ਕਹਿੰਦਾ, ਸ਼ਰਾਬ ਪੀਂਦਾ। ਪਰ ਤੈਨੂੰ ਦੇਖਿਆ, ਸਵੇਰੇ ਕੀ ਸ਼ਾਮ ਕੀ, ਤੇਰੀ ਅੱਖਾਂ 'ਚ ਖੁਮਾਰੀ ਆਉਂਦੀ ਹੈ, ਤੂੰ ਸਵੇਰੇ ਤੋਂ ਪੀਣ ਲੱਗਦਾ ਹੈ। ਕਹਿੰਦਾ, ਜ਼ਿੰਦਗੀ 'ਚ ਇੱਕੋ ਦਫਾ ਪੀਤੀ ਸੀ, ਅਜੇ ਤੱਕ ਨਸ਼ਾ ਨਹੀਂ ਉਤਰਿਆ। ਪੀਤੀ ਤੇ ਇੱਕੋ ਹੀ ਦਫਾ ਸੀ, ਅਜੇ ਤੱਕ ਨਸ਼ਾ ਨਹੀਂ ਉਤਰਿਆ। ਯੋਗੀ ਕਹਿੰਦਾ, ਇਹ ਕਿਹੜੀ ਸ਼ਰਾਬ ਹੈ? ਇੱਕੋ ਹੀ ਦਫਾ ਪੀਤੀ ਸੀ, ਉਸੇ ਸਰੂਰ 'ਚ ਜੀ ਰਹੇ ਹੈਂ। ਇਹ ਸਾਨੂੰ ਵੀ ਢੰਗ ਦੱਸ, ਕਿੱਥੋਂ ਮਿਲਦੀ ਹੈ? ਕਬੀਰ ਕਹਿੰਦਾ, ਆਪ ਬਣਾਣੀ ਪੈਂਦੀ ਹੈ। ਯੋਗੀ ਕਹਿੰਦਾ, ਫਿਰ ਜ਼ਰਾ ਸਾਨੂੰ ਢੰਗ ਦੱਸ ਦੋ। ਨੇ ਕਬੀਰ, ਗੁਰੂ ਨਾਨਕ, ਗੁਰੂ ਅਰਜਨ ਦੇਵ ਜੀ। ਸਿਰਫ ਇੱਕ ਸ਼ਬਦ ਤੁਹਾਨੂੰ ਇਸ ਵਕਤ ਸੁਣਾ ਰਿਹਾ, ਸ਼ਰਾਬ ਬਣਾਉਣ ਦਾ ਢੰਗ, ਨਾਮ ਦੀ ਸ਼ਰਾਬ। ਗੁੜ ਕਰ ਗਿਆਨ, ਧਿਆਨ ਕਰ ਮਹੁਆ, ਭਉ ਭਾਟੀ ਤਨ ਧਾਰਾ, ਸੁਖ ਮਨ ਨਾਰੀ ਸਹਿਜ ਸਮਾਨੀ ਪੀਵਨ ਹਾਰਾ, ਔਧੂ ਮੇਰਾ ਮਨ ਮਤਵਾਰਾ, ਉਨ ਮਨ ਚੜਾ ਮਦਨ ਰਸ ਚਾਖਿਆ, ਤ੍ਰਿਭੁਵਨ ਭਇਆ ਉਜਾਰਾ। ਮੈਂ ਗਿਆਨ ਦਾ ਬਣਾਇਆ ਗੁੜ, ਧਿਆਨ ਦਾ ਬਣਾਇਆ ਮਹੁਆ। ਮਹੁਆ ਤੁਸੀਂ ਸਮਝੋਗੇ ਨਹੀਂ। ਮੈਂ ਉਸ ਇਲਾਕੇ 'ਚ ਬਹੁਤ ਰਿਹਾ, ਉੜੀਸਾ ਦੇ 'ਚ, ਕੁਝ ਬਿਹਾਰ ਤੇ ਬੰਗਾਲ ਦਾ ਇਲਾਕਾ। ਮਹੁਆ ਪਿੱਪਲ ਦੀ ਤਰ੍ਹਾਂ ਇੱਕ ਬਹੁਤ ਵੱਡਾ ਬੋਹੜ ਦੀ ਤਰ੍ਹਾਂ ਦਰਖਤ ਹੁੰਦਾ ਹੈ। ਉਹਨੂੰ ਚਮੇਲੀ ਦੀ ਤਰ੍ਹਾਂ ਚਿੱਟੇ ਚਿੱਟੇ ਫੁੱਲ ਲੱਗਦੇ ਨੇ, ਬੜੇ ਮਿੱਠੇ ਹੁੰਦੇ ਨੇ। ਉਹਨਾਂ 'ਚ ਮਿਠਾਸ ਰੱਬ ਨੇ ਬੜੀ ਭਰੀ। ਅਪ੍ਰੈਲ ਦੇ ਮਹੀਨੇ 'ਚ ਇਹ ਫੁੱਲ ਥੱਲੇ ਝੜਦੇ ਨੇ, ਐਨ ਜ਼ਮੀਨ ਚਿੱਟੀ ਹੋਈ ਪਈ ਹੁੰਦੀ ਹੈ। ਉਧਰ ਦੇ ਲੋਕੀ ਇਹਨਾਂ ਫੁੱਲਾਂ ਨੂੰ ਚੁਣ ਲੈਂਦੇ ਨੇ, ਗੁੜ ਦੇ 'ਚ ਮਹੁਆ ਮਿਲਾ ਕੇ ਸ਼ਰਾਬ ਕੱਢਦੇ ਨੇ। ਹੁਣ ਕਬੀਰ ਬਨਾਰਸ ਦੇ ਵਾਸੀ ਸਨ, ਬਿਹਾਰ ਦੇ ਨਾਲ ਲੱਗਦਾ ਹੈ ਬਨਾਰਸ। ਗੁੜ ਕਰ ਗਿਆਨ, ਧਿਆਨ ਕਰ ਮਹੁਆ। ਮੈਂ ਗਿਆਨ ਦਾ ਗੁੜ ਬਣਾਇਆ ਹੈ, ਧਿਆਨ ਦਾ ਮਹੁਆ ਬਣਾਇਆ ਹੈ। ਭਾਵ ਅਗਰ ਮੈਂ ਵਾਹਿਗੁਰੂ ਆਖਦਾ, ਸਤਨਾਮ ਆਖਦਾ, ਐਵੇਂ ਨਹੀਂ ਜ਼ਬਾਨ ਕਹਿੰਦੀ, ਉਸ ਵਿੱਚ ਮੇਰਾ ਧਿਆਨ ਹੈ, ਮੇਰਾ ਮਨ ਉਸ ਨੂੰ ਸੁਣਦਾ ਹੈ, ਧਿਆਨ ਹੈ। ਔਰ ਫਿਰ ਮੈਨੂੰ ਇਸ ਦੀ ਸਮਝ ਹੈ ਕਿ ਧਿਆਨ ਦੇ ਜੁੜਦਿਆਂ ਭਗਵਾਨ ਪ੍ਰਗਟ ਹੋਵੇਗਾ। ਮੇਰੇ ਕੋਲ ਗਿਆਨ ਹੈ ਕਿ ਜਪਦਿਆਂ ਜਪਦਿਆਂ ਗਿਆਨ ਪ੍ਰਗਟ ਹੁੰਦਾ, ਇਹਨੂੰ ਅਨੁਭਵੀ ਗਿਆਨ ਕਹਿੰਦੇ।
ਗੁੜ ਕਰ ਗਿਆਨ, ਧਿਆਨ ਕਰ ਮਹੁਆ। ਪਹਿਲੇ ਤੇ ਜਦ ਜਪਣਾ ਕਬੀਰ ਨੇ ਆਰੰਭ ਕੀਤਾ ਹੋਣਾ, ਨਸ਼ਾ ਨਹੀਂ ਹੋਵੇਗਾ, ਸਰੂਰ ਤੇ ਬਾਅਦ ਚ ਆਉਂਦਾ ਹੈ, ਜਦ ਵਾਕਈ ਇਹ ਸ਼ਰਾਬ ਬਣ ਜਾਂਦੀ ਹੈ। ਗੁੜ ਕਰ ਗਿਆਨ, ਧਿਆਨ ਕਰ ਮਹੁਆ, ਭਉ ਭਾਟੀ ਤਨ ਧਾਰਾ, ਸੁਖਮਨ ਨਾਰੀ ਸਹਿਜ ਸਮਾਨੀ, ਪੀਵੇ ਪੀਵਨ ਹਾਰਾ, ਔਧੂ ਮੇਰਾ ਮਨ ਮਤਵਾਰਾ, ਉਨ ਮਨ ਚਢਾ ਮਦਨ ਰਸ ਚਾਖਿਆ, ਤ੍ਰਿਭੁਵਨ ਭਇਆ ਉਜਾਰਾ। ਨਾਰੀ ਨਲਕੀ। ਭੱਠੀ ਦੇ ਵਿੱਚ ਗੁੜ ਤੇ ਮਹੁਆ ਪਾਇਆ ਔਰ ਇਹਨਾਂ ਨੂੰ ਰੱਖਿਆ ਚੁੱਲ੍ਹੇ ਤੇ, ਅੱਗ ਤੇ ਰੱਖਿਆ ਜਾਂਦਾ ਹੈ। ਦੋਇ ਪੁਰ ਜੋਰ ਰਸਾਈ ਭਾਟੀ, ਪੀਓ ਮਹਾਰਸ ਭਾਰੀ। ਕਾਮ ਕ੍ਰੋਧ ਦੋਇ ਕੀਏ ਜਲੇਤਾ, ਛੂਟ ਗਈ ਸੰਸਾਰੀ। ਥੱਲੇ ਬਾਲਣ ਕਿਹੜਾ ਡਾਹਿਆ? ਕ੍ਰੋਧ ਦਾ, ਕਾਮ ਦਾ। ਜਲਾ ਕੇ ਖਾਕ ਕਰ ਦਿੱਤਾ ਹੈ ਕ੍ਰੋਧ ਨੂੰ, ਜਲਾ ਕੇ ਖਾਕ ਕਰ ਦਿੱਤਾ ਹੈ ਕਾਮ ਨੂੰ। ਇਹ ਬਾਲਣ ਡਾਹਿਆ। ਜਲਦਾ ਰਿਹਾ ਕ੍ਰੋਧ। ਕ੍ਰੋਧ ਨੇ ਮੈਨੂੰ ਕੀ ਜਲਾਣਾ ਹੈ? ਮੈਂ ਹੀ ਕ੍ਰੋਧ ਨੂੰ ਜਲਾ ਕੇ ਖਤਮ ਕਰ ਦਿੱਤਾ ਹੈ। ਕਾਮ ਨੇ ਮੈਨੂੰ ਕੀ ਭ੍ਰਸ਼ਟ ਕਰਨਾ ਹੈ? ਮੈਂ ਇਹਨੂੰ ਹੀ ਸਾੜ ਕੇ ਸੁਆਹ ਕਰ ਦਿੱਤਾ ਹੈ। ਕਾਮ ਕ੍ਰੋਧ ਦੋਇ ਕੀਏ ਜਲੇਤਾ, ਜਲੇਤਾ ਬਾਲਣ, ਇਹ ਮੈਂ ਬਾਲਣ ਬਣਾਇਆ ਹੈ। ਦੋਇ ਪੁਰ ਜੋਰ ਰਸਾਈ ਭਾਟੀ। ਨਿਰਗੁਣ ਤੇ ਸਰਗੁਣ ਨੂੰ ਜੋ ਮੈਂ ਇੱਕ ਸਮਝਿਆ, ਜੋੜਿਆ, ਸੰਸਾਰ ਤੇ ਨਿਰੰਕਾਰ ਨੂੰ ਜੋ ਮੈਂ ਇੱਕ ਸਮਝਿਆ, ਜੋੜਿਆ। ਭੈ ਦੀ ਭੱਠੀ ਦੇ ਵਿੱਚ ਗਿਆਨ ਦਾ ਗੁੜ ਪਾਇਆ, ਧਿਆਨ ਦਾ ਮਹੁਆ ਪਾਇਆ, ਥੱਲੇ ਬਾਲਣ ਡਾਹਿਆ ਤੇ ਪ੍ਰੇਮ ਦੀ ਨੱਲੀ ਲਾਈ ਹੈ ਮੈਂ ਉਸ ਭੱਠੀ ਨੂੰ। ਉਸੇ ਵਿੱਚੋਂ ਸ਼ਰਾਬ ਨਿਕਲਦੀ ਬਣ ਕੇ, ਸੱਤ ਨਿਕਲਦਾ ਹੈ, ਪਾਪ ਬਣ ਕੇ। ਗੁੜ ਕਰ ਗਿਆਨ ਧਿਆਨ ਕਰ ਮਹੁਆ, ਭਉ ਭਾਟੀ ਤਨ ਧਾਰਾ, ਸੁਖਮਨ ਨਾਰੀ ਸਹਿਜ ਸਮਾਨੀ, ਪੀਵੇ ਪੀਵਨ ਹਾਰਾ, ਔਧੂ ਮੇਰਾ ਮਨ ਮਤਵਾਰਾ। ਹੁਣ ਮੇਰਾ ਮਨ ਬੜਾ ਮਤਵਾਲਾ ਹੋ ਗਿਆ, ਮੈਂ ਪੀ ਲਈ ਹੈ। ਔਧੂ ਮੇਰਾ ਮਨ ਮਤਵਾਰਾ, ਉਨ ਮਨ ਚਢਾ ਮਦਨ ਰਸ ਚਾਖਿਆ, ਤ੍ਰਿਭੁਵਨ ਭਇਆ ਉਜਾਰਾ। ਸ਼ਰਾਬੀ ਨੂੰ ਇੱਕ ਥੱਪੜ ਮਾਰੋ, ਉਹਦਾ ਨਸ਼ਾ ਲਹਿ ਜਾਂਦਾ ਹੈ। ਸ਼ਰਾਬੀ ਪੀ ਲਵੇ ਤੇ ਆਪਣਾ ਨਾਂ ਵੀ ਭੁੱਲ ਜਾਂਦਾ ਹੈ, ਆਪਣਾ ਘਰ ਵੀ ਭੁੱਲ ਜਾਂਦਾ ਹੈ। ਕਬੀਰ ਕਹਿੰਦੇ ਨੇ, ਮੈਂ ਕੀ ਪੇਤੀ ਹੈ, ਮੈਨੂੰ ਤਿੰਨ ਲੋਕਾਂ ਦਾ ਉਜਾਲਾ ਹੋ ਗਿਆ, ਪ੍ਰਕਾਸ਼ ਹੋ ਗਿਆ। ਮੈਂ ਆਗਮ ਨਿਗਮ ਨੂੰ ਵੇਖ ਲਿਆ। ਹੁਣ ਮੇਰੇ ਕੋਈ ਤਨ ਦੇ ਟੁਕੜੇ ਟੁਕੜੇ ਵੀ ਕਰ ਦੇਵੇ, ਨਸ਼ਾ ਲਹਿਣ ਵਾਲਾ ਨਹੀਂ। ਆਖਰੀ ਗੱਲ, ਉਹ ਯੋਗੀ ਕਹਿੰਦਾ ਹੈ, ਇਹ ਢੰਗ ਤੂੰ ਕਿੱਥੋਂ ਸਿੱਖਿਆ ਹੈ?
ਅਸੀਂ ਤੇ ਬੜੇ ਬੜੇ ਮੁਖੀਆਂ ਕੋਲ ਗਏ ਆਂ, ਸੰਤਾਂ ਕੋਲ, ਮਹੰਤਾਂ ਕੋਲ, ਗੋਰਖ ਸਾਡਾ ਮੁਖੀ ਸੀ। ਇਹ ਜਾਚ ਤੈਨੂੰ ਕਿਸ ਨੇ ਦੱਸੀ ਹੈ? ਪ੍ਰਗਟ ਪ੍ਰਗਾਸ ਗਿਆਨ ਗੁਰ ਗੰਮਤ ਸਤਿਗੁਰ ਤੇ ਬੁੱਧ ਪਾਈ। ਦਾਸ ਕਬੀਰ ਤਾਸ ਮਦ ਮਾਤਾ, ਉਚਕ ਨ ਕਬਹੂੰ ਜਾਈ। ਇੱਥੇ ਜਿਹੜਾ ਮੇਰਾ ਕਲਾਲੀ ਹੈ ਤੇ ਸ਼ਰਾਬ ਦੀ ਬਣਾਉਣ ਦਾ ਢੰਗ ਦੱਸਣ ਵਾਲਾ ਹੈ, ਉਹ ਮੇਰਾ ਗੁਰੂ ਹੈ। ਪ੍ਰਭੂ ਨੇ ਆਪ ਹੀ ਦੱਸਿਆ, ਪ੍ਰਮਾਤਮਾ ਆਪ ਹੀ ਕਲਾਲੀ ਹੈ। ਜਿਉਂ-ਜਿਉਂ ਮੈਂ ਉਸ ਦਾ ਨਾਮ ਜਪਿਆ, ਤਿਉਂ-ਤਿਉਂ ਉਹ ਪ੍ਰਗਟ ਹੋਇਆ ਔਰ ਮੈਨੂੰ ਸਰੂਰ ਚੜ੍ਹਨਾ ਆਰੰਭ ਹੋ ਗਿਆ। ਦਾਸ ਕਬੀਰ ਤਾਸ ਮਦ ਮਾਤਾ, ਉਚਕ ਨ ਕਬਹੂੰ ਜਾਈ। ਮੈਂ ਤੇ ਇਸ ਦੇ ਚ ਮਸਤ ਹੋ ਗਿਆ, ਹੁਣ ਇਹ ਨਸ਼ਾ ਕਦੀ ਲਹਿਣਾ ਨਹੀਂ, ਲਹਿਣਾ ਨਹੀਂ। ਤਿੰਨ ਲੋਕਾਂ ਦਾ ਉਜਾਲਾ ਹੋ ਗਿਆ। ਭਾਈ ਸਾਹਿਬ, ਭਾਈ ਨੰਦ ਲਾਲ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸਾਕੀ ਕਹਿੰਦੇ ਨੇ। ਤੇ ਸਾਕੀ ਕਿਸ ਨੂੰ ਕਹਿੰਦੇ ਨੇ? ਜਿਹੜਾ ਸ਼ਰਾਬ ਪਿਲਾਂਦਾ ਹੈ। ਹੁਣ ਕਲਗੀਧਰ ਪਾਤਸ਼ਾਹ ਨੂੰ ਨੰਦ ਲਾਲ ਕਹਿੰਦੇ ਨੇ ਸ਼ਰਾਬ ਦੇ ਪਿਲਾਣ ਵਾਲਾ। ਇਹ ਬੋਲ ਨਾ ਹੁੰਦੇ ਤੇ ਫਿਰ ਮੈਂ ਸੁਣਾ ਵੀ ਨਹੀਂ ਸਕਦਾ, ਪੜ੍ਹ ਵੀ ਨਹੀਂ ਸਕਦਾ, ਕਹਿ ਵੀ ਨਹੀਂ ਸਕਦਾ ਸੀ। ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਸ਼ਰਾਬ ਇੱਕ ਨਸ਼ਾ ਹੈ, ਨਾਮ ਵੀ ਇੱਕ ਨਸ਼ਾ ਹੈ। ਇੱਕ ਨਸ਼ਾ ਬੇਹੋਸ਼ੀ ਦਾ ਹੈ, ਮਨੁੱਖ ਆਪਣੇ ਆਪ ਨੂੰ ਭੁੱਲ ਜਾਂਦਾ ਹੈ, ਪਸ਼ੂ ਹੋ ਜਾਂਦਾ ਹੈ। ਇੱਕ ਨਸ਼ਾ ਹੋਸ਼ ਦਾ ਹੈ, ਮਨੁੱਖ ਆਪਣੇ ਆਪ ਤੋਂ ਉੱਚਾ ਉੱਠ ਜਾਂਦਾ ਹੈ, ਪਰਮਾਤਮਾ ਵਰਗਾ ਹੋ ਜਾਂਦਾ ਹੈ, ਈਸ਼ਵਰ ਵਰਗਾ ਹੋ ਜਾਂਦਾ ਹੈ। ਇੰਨਾ ਫਰਕ ਹੈ। ਨੰਦ ਲਾਲ ਕਹਿੰਦੇ ਨੇ, ਬਦੇ ਸਾਕੀਆ, ਬਦੇ ਸਾਕੀ ਮਰਾ ਯਕ ਜਾਮ ਅਜ਼ ਆਂ ਰੰਗੀਨੀ ਦਿਲਹਾ। ਦੀਵਾਨੇ ਗੋਇਆ ਦੀ ਦੂਸਰੀ ਨਜ਼ਮ ਹੈ। ਕਿ ਤੁਹਾਡੇ ਵਿੱਚ ਪਰਸ਼ੀਅਨ ਸਮਝਦੇ ਹੋਣ ਜਾਂ ਦੀਵਾਨੇ ਭਾਈ ਨੰਦ ਲਾਲ ਦਾ ਇਹ ਗ੍ਰੰਥ ਹੋਵੇ, ਦੂਜੀ ਨਜ਼ਮ ਹੈ। ਬਦੇ ਸਾਕੀ ਮਰਾ ਯਕ ਜਾਮ ਅਜ਼ ਆਂ ਰੰਗੀਨੀ ਦਿਲਹਾ, ਬਚਸ਼ਮੇ ਪਾਕ ਬੀਂ ਆਸਾਂ ਕੁਨਮ ਈਂ ਜੁਮਲਾ ਮੁਸ਼ਕਿਲਹਾ। ਐ ਮੇਰੇ ਸਾਕੀ, ਹੁਣ ਸਾਕੀ ਗੁਰੂ ਗੋਬਿੰਦ ਸਿੰਘ ਨੂੰ ਕਹਿ ਰਹੇ ਨੇ। ਮੈਂ ਫਿਰ ਅਰਜ਼ ਕਰਾਂ, ਸਾਕੀ ਉਸ ਨੂੰ ਕਹਿੰਦੇ ਨੇ ਜੋ ਬੋਤਲ ਚੋਂ ਸ਼ਰਾਬ ਕੱਢ ਕੇ ਪਿਆਲੇ 'ਚ ਪਾਵੇ ਤੇ ਪਿਆਲਾ ਅੱਗੋਂ ਪੇਸ਼ ਕਰੇ, ਉਹਨੂੰ ਸਾਕੀ ਕਹਿੰਦੇ ਨੇ। ਨੰਦ ਲਾਲ ਕਲਗੀਧਰ ਨੂੰ ਸਾਕੀ ਕਹਿ ਰਹੇ ਨੇ, ਤੂੰ ਮੇਰਾ ਸਾਕੀ ਹੈ। ਦੂਰ ਕਿਉਂ ਜਾ, ਡਾਕਟਰ ਮੁਹੰਮਦ ਇਕਬਾਲ ਨੇ ਖੁਦਾ ਨੂੰ ਸਾਕੀ ਕਹਿ ਦਿੱਤਾ।
ਔਰ ਮੈਂ ਹੈਰਾਨ ਹੋਇਆ ਡਾਕਟਰ ਮੁਹੰਮਦ ਇਕਬਾਲ ਦੀਆਂ ਨਜ਼ਮਾਂ ਵੀ ਪੜ੍ਹ ਕੇ। ਉਹਨੇ ਗੁਰੂ ਨਾਨਕ ਬਾਰੇ ਵੀ ਬੜੇ ਗਜ਼ਬ ਦੇ ਬੋਲ ਲਿਖੇ। तेरे शीशे में मय बाकी नहीं है, बता क्या तू मेरा साकी नहीं है। समंदर से मिले प्यासे को शबनम, बखीली है ये रज़ाकी नहीं है। ਐ ਖੁਦਾ, ਤੂੰ ਤੇ ਸਾਗਰ ਹੈ, ਮੈਨੂੰ ਤੇ ਸਿਰਫ ਇੱਕ ਬੂੰਦ ਮਿਲੀ। ਕਿਸੇ ਦਿਨ ਨਸ਼ਾ ਚੜ੍ਹਿਆ ਸੀ, ਸਰੂਰ ਆਇਆ ਸੀ, ਹੁਣ ਕੋਈ ਨਹੀਂ। ਸਾਗਰ ਤੋਂ ਇੱਕ ਬੂੰਦ ਮਿਲੇ, ਐ ਖੁਦਾ, ਇਹ ਤੇ ਬਖੀਲੀ ਹੋਈ, ਕੋਈ ਰਜ਼ਾਕੀ ਥੋੜ੍ਹੀ ਹੈ। ਧਿਆਨ ਨਾਲ ਸੁਣਨਾ, ਤਾਅਨਾ ਮਾਰਿਆ ਹੈ। ਦੇਣਾ ਤੇ ਅੱਠੇ ਪਹਿਰ ਦਾ ਆਨੰਦ ਦੇ, ਅੱਠੇ ਪਹਿਰ ਸੁਰਤ ਜੋੜ। ਇਹ ਕੀ ਥੋੜ੍ਹਾ ਜਿਹਾ ਮਨ ਚਲਾ ਗਿਆ, ਨਮਾਜ਼ ਦੇ ਨੇੜੇ ਚਲਾ ਗਿਆ ਸੀ ਤੇ ਥੋੜ੍ਹਾ ਜਿਹਾ ਰਸ ਮਿਲ ਗਿਆ ਸੀ। ਕਈਆਂ ਨੂੰ ਮਿਲ ਜਾਂਦਾ ਕਈ ਦਫਾ ਪਾਠ ਦਾ, ਕਈ ਦਫਾ ਕੀਰਤਨ ਸੁਣਦਿਆਂ ਵੀ ਮਿਲ ਜਾਂਦਾ। ਇਕਬਾਲ ਗਿਲਾ ਕਰਦਾ ਹੈ ਖੁਦਾ ਤੇ, तेरे शीशे में मय बाकी नहीं है, बता क्या तू मेरा साकी नहीं है। समंदर से मिले प्यासे को शबनम, ਸ਼ਬਨਮ ਕਹਿੰਦੇ ਨੇ ਉਸ ਨੂੰ, ਇੱਕ ਬੂੰਦ ਜਿਹੜੀ ਪਈ ਹੁੰਦੀ ਘਾਹ ਤੇ। समंदर से मिले प्यासे को शबनम, बखीली है ये रज़ाकी नहीं है। ਐ ਖੁਦਾ, ਇਹ ਤੇ ਰਜ਼ਾਕੀ ਨਹੀਂ ਇੱਕ ਬੂੰਦ। ਅੱਠੇ ਪਹਿਰ ਦੀ ਮਸਤੀ ਦੇ, ਅੱਠੇ ਪਹਿਰ ਦਾ ਸਰੂਰ ਦੇ। ਉਹੀ ਸਰੂਰ ਭਾਈ ਸਾਹਿਬ ਭਾਈ ਨੰਦ ਲਾਲ ਕਲਗੀਧਰ ਤੋਂ ਮੰਗ ਰਹੇ। ਬਿਦੇ ਸਾਕੀ ਮਰਾ ਯਕ ਜਾਮ ਅਜ਼ ਆਂ ਰੰਗੀਨੀਏ ਦਿਲਹਾ। ਐ ਮੇਰੇ ਸਾਕੀ, ਇੱਕ ਰੰਗੀਨ ਪਿਆਲਾ ਮੈਨੂੰ ਵੀ ਪਿਲਾ। ਅਰਥ ਇਹ ਬਣਦੇ ਨੇ ਭਾਈ ਸਾਹਿਬ ਭਾਈ ਨੰਦ ਲਾਲ। ਬਿਦੇ ਸਾਕੀ ਮਰਾ ਯਕ ਜਾਮ ਅਜ਼ ਆਂ ਰੰਗੀਨੀਏ ਦਿਲਹਾ, ਬਚਸ਼ਮੇ ਪਾਕ ਬੀਂ ਆਸਾਂ ਕੁਨਮ ਈਂ ਜੁਮਲਾ ਮੁਸ਼ਕਿਲਹਾ। ਮੇਰੀਆਂ ਵੀ ਸਾਰੀਆਂ ਮੁਸ਼ਕਲਾਂ ਹੱਲ ਹੋ ਜਾਣ, ਮੈਂ ਵੀ ਉਸ ਆਨੰਦ ਨੂੰ ਮਾਣ ਲਵਾਂ, ਮੈਂ ਵੀ ਉਸ ਪਾਕ ਪਰਵਰਦਿਗਾਰ ਦੇ ਦਰਸ਼ਨ ਕਰ ਲਵਾਂ, ਮੇਰੀਆਂ ਵੀ ਸਾਰੀਆਂ ਮੁਸੀਬਤਾਂ ਮਿਟ ਜਾਣ, ਪਿਲਾ ਮੈਨੂੰ ਵੀ ਇੱਕ ਜਾਮ। ਭਾਈ ਸਾਹਿਬ ਭਾਈ ਨੰਦ ਲਾਲ। ਨਾਮ ਇੱਕ ਨਸ਼ਾ ਆਪ ਬਣਾਣਾ ਪੈਂਦਾ ਹੈ। ਜੋ ਇਹ ਨਸ਼ਾ ਨਹੀਂ ਪੀਵੇਗਾ, ਨਾਮ ਨਹੀਂ ਜਪੇਗਾ, ਉਹ ਦਿਨ ਰਾਤ ਕਾਮ ਕ੍ਰੋਧ ਦੀ ਸ਼ਰਾਬ ਦੇ ਵਿੱਚ ਗਰਕ ਹੋ ਕੇ ਪਸ਼ੂ ਹੋ ਜਾਏਗਾ। ਪਸ਼ੂਆਂ ਵਰਗੀ ਜ਼ਿੰਦਗੀ ਹੋ ਗਈ ਹੈ ਬਥੇਰਿਆਂ ਦੀ, ਪਰਿਵਾਰ ਟੁੱਟਦੇ ਜਾ ਰਹੇ ਨੇ, ਹਾਲਾਤ ਬਿਖਰਦੇ ਜਾ ਰਹੇ ਨੇ ਸਾਰੀ ਦੁਨੀਆ ਦੇ।
ਔਰ ਜਦ ਇਸ ਨਸ਼ੇ ਨੇ ਵੀ ਥੋੜਾ ਜਿਹਾ ਹੋਸ਼ ਰੱਖਿਆ ਤਾਂ ਫਿਰ ਸ਼ਰਾਬ ਹੈ, ਅਫੀਮ ਹੈ, ਪਤਾ ਨਹੀਂ ਕਿਤਨੇ ਤਰ੍ਹਾਂ ਦੇ ਡਰੱਗਸ ਬਾਜ਼ਾਰ ਵਿੱਚ ਆ ਗਏ ਨੇ, ਮਨੁੱਖ ਲੈਂਦੇ ਨੇ, ਛੋਟੇ ਛੋਟੇ ਬੱਚੇ ਲੈਣ ਲੱਗ ਪਏ ਨੇ। ਪੰਜਾਬ ਦੇ ਤੇ ਬਿਮਾਰੀ ਬਹੁਤ ਫੈਲ ਗਈ, ਹੈਰਾਨਗੀ ਹੁੰਦੀ ਹੈ। ਐਸਾ ਕਿਉਂ ਹੋ ਰਿਹਾ ਹੈ? ਇੱਕ ਦਫਾ ਕਹਿ ਕੇ ਮੈਂ ਹੁਣ ਸਮਾਪਤੀ ਕਰਾਂ। ਮਨੁੱਖ ਮਨ ਤੋਂ ਸ਼ਬਦ ਬਣਿਆ ਹੈ। ਮਨ ਦੇ ਵਿੱਚ ਭਵਿੱਖ ਦੀਆਂ ਚਿੰਤਾਵਾਂ ਨੇ, ਫਿਕਰਾਂ ਨੇ, ਪਿਛਲੇ ਜਨਮਾਂ ਦੇ ਸੰਸਕਾਰ ਨੇ, ਯਾਦਾਂ ਨੇ, ਤਰ੍ਹਾਂ ਤਰ੍ਹਾਂ ਦੀਆਂ ਪਰਿਵਾਰਕ, ਸਮਾਜਿਕ, ਆਰਥਿਕ ਔਕੜਾਂ ਨੇ, ਪਰੇਸ਼ਾਨੀਆਂ ਨੇ, ਰਾਜਨੀਤਿਕ, ਧਾਰਮਿਕ ਜ਼ਿੰਮੇਵਾਰੀਆਂ ਨੇ। ਮਨ ਦੇ ਤਲ ਤੇ ਜੀਵਣਾ ਬੜਾ ਔਖਾ ਹੈ। ਮਨੁੱਖ ਦੁਖੀ ਹੈ, ਜਾਂ ਤੇ ਪਸ਼ੂ ਬਣੇ ਜਾਂ ਪਰਮਾਤਮਾ ਬਣੇ। ਦੋ ਮੌਕੇ ਮਨੁੱਖ ਦੇ ਕੋਲ ਹਨ। ਪਸ਼ੂ ਹੋਣਾ ਜ਼ਰਾ ਸੌਖਾ ਹੈ, ਥੱਲੇ ਜਾਣਾ, ਪਾਣੀ ਨਿਵਾਣ ਦੀ ਤਰਫ ਆਪਣੇ ਆਪ ਜਾਂਦਾ। ਸੰਤ ਹੋਣਾ ਜ਼ਰਾ ਔਖਾ ਹੈ, ਉੱਪਰ ਉੱਠਣਾ ਪੈਂਦਾ। ਇੱਕ ਔਘਟ ਘਾਟੀ RAM ਕੀ ਤੇ ਚੜ੍ਹ ਰਹਿਓ ਕਬੀਰ। ਸਤਿਗੁਰ ਰਹਿਮਤ ਕਰਨ, ਬਖਸ਼ਿਸ਼ ਕਰਨ। ਇਹ ਜੋ ਕਲਾਲੀ ਇਹ ਯੁੱਗ ਹੈ, ਇਹਦੇ ਕੋਲ ਜੋ ਨਸ਼ੇ ਨੇ ਕਾਮਨਾਵਾਂ ਦੇ, ਕਾਮ ਦੇ, ਕ੍ਰੋਧ ਦੇ, ਵਾਸ਼ਨਾਵਾਂ ਦੇ, ਰੋਜ਼ ਰੋਜ਼ ਸਤਸੰਗ ਕਰਕੇ ਇਸ ਤੋਂ ਬਚੀਏ।